ਸਾਰੇ ਕਿਸਾਨ ਵੀਰਾਂ ਦਾ ਇੱਕ ਨਵੀਂ ਵੀਡੀਓ 'ਚ ਸਵਾਗਤ ਹੈ ਜੀ। ਕਿਸਾਨ ਵੀਰੋ, ਤੁਸੀਂ ਵੀ ਆਪਣੇ ਝੋਨੇ ਦੇ ਵਿੱਚ ਇੱਕ ਰੋਗ ਜ਼ਰੂਰ ਦੇਖਿਆ ਹੋਵੇਗਾ। ਜਿਹੜੇ ਝੋਨੇ 10 ਤਰੀਕ ਤੋਂ ਬਾਅਦ ਜਾਂ 15 ਜੂਨ ਤੋਂ ਬਾਅਦ ਲੱਗੇ ਸੀ, ਮਤਲਬ 25-26 ਤੱਕ ਝੋਨੇ ਜਿਹੜੇ ਵੀ ਲੱਗ ਗਏ ਸੀ, ਉਹਨਾਂ ਦੇ ਵਿੱਚ ਇੱਕ ਪ੍ਰੋਬਲਮ ਆ ਰਹੀ ਹੈ ਕਿ ਉੱਪਰਲੇ ਜਿਹੜੇ ਝੋਨੇ ਦੀਆਂ ਨੋਕਾਂ ਨੇ ਉਹ ਮੱਚ ਰਹੀਆਂ ਨੇ। ਭਾਵੇਂ ਉਹ ਕੋਈ ਹਾਈਬ੍ਰਿਡ ਕਿਸਮ ਹੋਏ, ਭਾਵੇਂ PR ਕਿਸਮ ਹੋਏ, ਸਾਰਿਆਂ ਦੇ ਵਿੱਚ ਐਵੇਂ ਹੀ ਹੋ ਰਿਹਾ ਕਿ ਮਤਲਬ ਪੱਤੇ ਜੰਗਾਲੇ ਜਿਹੇ ਨੇ। ਕੋਈ ਤਾਂ ਨੋਕ ਜਿਹੜੀ ਥੱਲੋਂ ਸਿੱਧੀ ਨਿਕਲੀ ਹੈ, ਜਦੋਂ ਝੋਨਾ ਬੂਟਾ ਬਣਾਉਂਦਾ ਤਾਂ ਜਿਹੜੀ ਨੋਕ ਆ ਉਹ ਥੱਲੋਂ ਜੜ੍ਹ ਦੇ ਵਿੱਚੋਂ ਨਿਕਲਦੀ ਆ, ਉਹ ਪੂਰੀ ਦੀ ਪੂਰੀ ਕਈ ਵਾਰੀ ਕਿ ਮਤਲਬ ਕਿਸੇ ਕਿਸੇ ਬੂਟੇ ਦੀ ਜੰਗਾਲੀ ਹੋਈ ਆ। ਇਹ ਕੀ ਕਾਰਨ ਆ ਅਤੇ ਇਹਦਾ ਹੱਲ ਆਪਾਂ ਕਿਵੇਂ ਫਰੀ ਦੇ ਵਿੱਚ ਕਰ ਸਕਦੇ ਹਾਂ, ਇਹਦੇ ਬਾਰੇ ਅੱਗੇ ਤੁਹਾਡੇ ਨਾਲ ਡਿਟੇਲ 'ਚ ਜਾਣਕਾਰੀ ਸਾਂਝੀ ਕਰਦੇ ਹਾਂ। ਅਤੇ ਦੂਸਰੀ ਗੱਲ ਆਪਾਂ ਬਾਸਮਤੀ ਬਾਰੇ ਕਰਾਂਗੇ ਕਿ ਜਿਵੇਂ ਆਪਣੇ ਏਰੀਏ ਦੀ ਜੇਕਰ ਮੈਂ ਗੱਲ ਕਰਾਂ, ਜਿਹੜੇ ਵੀ ਕਿਸਾਨ ਵੀਰਾਂ ਨੇ ਪਹਿਲੀ ਵਾਰੀ ਬਾਸਮਤੀ ਦੀ ਕੋਈ ਵੀ ਕਿਸਮ ਆ ਜਿਹੜੀ ਉਹ ਲਾਈ ਸੀ, ਜਿਵੇਂ 1692 ਬਹੁਤ ਜ਼ਿਆਦਾ ਲੱਗੀ ਸੀ ਆਪਣੇ ਏਰੀਏ ਦੇ ਵਿੱਚ, ਅਤੇ ਲਾ ਵੀ ਲੋਕਾਂ ਨੇ ਆਮ ਮਤਲਬ ਮੋਟੇ ਝੋਨੇ ਦੇ ਉੱਪਰ ਹੀ ਲਾ ਦਿੱਤੀ ਸੀ। ਜਦੋਂ 15 ਨੂੰ ਪਿਛਲੀ ਵਾਰੀ ਲਾਈਟ ਆਈ ਆ ਤਾਂ ਜਿਹਨਾਂ ਨੇ ਲਾਣੀ ਸੀ ਉਹਨਾਂ ਨੇ 20 ਤੱਕ ਲਾ ਵੀ ਦਿੱਤੀ ਸੀ। ਪਰ ਪਿਛਲੀ ਵਾਰੀ ਮੌਸਮ ਹੈ ਜਿਹੜਾ ਉਹ ਬਹੁਤ ਸੋਹਣਾ ਸੀ ਅਤੇ ਉਹ ਮਤਲਬ ਫਸਲ ਦੇ ਜਾਂ ਝੋਨੇ ਦੇ ਅਨੁਕੂਲ ਸੀ, ਜਿਹਦੇ ਕਾਰਨ ਕੋਈ ਪ੍ਰੋਬਲਮ ਨਹੀਂ ਆਈ, ਝਾੜ ਵੀ ਬਾਅਦ ਵਿੱਚ ਸੋਹਣਾ ਦੇ ਗਈ ਅਤੇ ਆਪਣਾ ਰੇਟ ਵੀ ਸੋਹਣਾ ਲੱਗ ਗਿਆ। ਅਤੇ ਉਹਨਾਂ ਨੂੰ ਐਵੇਂ ਲੱਗਿਆ ਕਿ ਹਰੇ ਹਰ ਸਾਲ ਮਤਲਬ ਆਪਾਂ ਅਗੇਤੀ ਲਾ ਦਈਏ ਅਤੇ ਇਹਦਾ ਮਤਲਬ ਬਹੁਤ ਸੋਹਣਾ ਹੱਲ ਆ, ਉਹ ਕੋਈ ਵੀ ਕਿਸਮ ਭਾਵੇਂ ਬਾਸਮਤੀ ਦੀ ਹੋਏ। ਅਤੇ ਮੈਂ ਕਾਫੀ ਮਤਲਬ ਆਪਣੇ ਏਰੀਏ ਦੇ ਵਿੱਚ ਘੱਟ ਤੋਂ ਘੱਟ ਵੀ ਕੋਈ 50-60 ਕਿੱਲੇ ਝੋਨੇ ਦੇ ਜਿਹੜੇ ਆ ਉਹ ਵਗੇ ਆ, ਜਿਹੜੀ 1692 ਆ ਜਾਂ 1509 ਲਾ ਲਓ, 17 18, ਸਾਰਿਆਂ ਦੇ ਵਿੱਚ ਵੀ ਇਸ ਵਾਰ ਮਤਲਬ ਜਿਹੜੇ ਅਗੇਤੇ ਲੱਗੇ ਸੀ ਉਹਦੇ ਵਿੱਚ ਝੰਡਾ ਰੋਗ ਬਹੁਤ ਜ਼ਿਆਦਾ, ਜਾਂ ਮਤਲਬ ਬੂਟਾ ਪੂਰੇ ਦਾ ਪੂਰਾ ਥੱਲੋਂ ਸੁੱਕ ਰਿਹਾ, ਨਾ ਉੱਪਰ ਨੂੰ ਮਤਲਬ ਝੰਡਾ ਕੱਢਦਾ, ਪਰ ਉਹ ਫਿਰ ਵੀ ਸੁੱਕ ਰਿਹਾ। ਅਤੇ ਇਹਦਾ ਹੱਲ ਕੀ ਆਪਾਂ ਕਰ ਸਕਦੇ ਹਾਂ ਅਤੇ ਕਿਵੇਂ ਇਹਦੇ ਤੋਂ ਬਚਿਆ ਜਾ ਸਕਦਾ? ਅਤੇ ਹੁਣ ਕਿਸਾਨ ਵੀਰ ਜਿਹਨਾਂ ਦੇ ਵਿੱਚ ਮਤਲਬ ਝੰਡਾ ਰੋਗ ਐਨ ਪੂਰਾ ਆ ਚੁੱਕਿਆ, ਉਹ ਕੀ ਕਰਨ, ਖੇਤ ਨੂੰ ਵਾਹ ਕੇ ਬੀਜਣ ਜਾਂ ਫਿਰ ਦੁਬਾਰਾ ਇਹਦੇ ਵਿੱਚ ਬੂਟੇ ਆ ਜਿਹੜੇ ਉਹ ਲਾਉਣ? ਸੋ ਇਹਦੇ ਬਾਰੇ ਅੱਗੇ ਤੁਹਾਡੇ ਨਾਲ ਡਿਟੇਲ 'ਚ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਵੀਡੀਓ ਨਾਲ ਬਣੇ ਰਹੋ ਅਤੇ ਨਵੇਂ ਕਿਸਾਨ ਵੀਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਕਿਸਾਨ ਵੀਰੋ, ਮੇਨ ਟੋਪਿਕ ਤੇ ਆਉਣ ਤੋਂ ਪਹਿਲਾਂ ਮੈਂ ਪਹਿਲੀ ਗੱਲ ਕਰਾਂ ਯੂਰੀਆ ਬਾਰੇ। ਅਤੇ ਯੂਰੀਆ ਦੀ ਜੇਕਰ ਤੁਸੀਂ ਦੇਖੋ, ਕਈ ਕਿਸਾਨ ਵੀਰ ਕੱਦੂ ਤੋਂ ਪਹਿਲਾਂ ਜਿਹੜੀ ਯੂਰੀਆ ਖੇਤ ਵਿੱਚ ਦੱਬ ਰਹੇ ਆ ਜਾਂ ਮਤਲਬ ਕੱਦੂ ਕਰਕੇ ਝੋਨੇ ਮਤਲਬ ਝੋਨਾ ਲਾਉਣ ਤੋਂ ਪਹਿਲਾਂ ਖੇਤ ਵਿੱਚ ਖਿਲਾਰ ਰਹੇ ਆ, ਤਾਂ ਕਿਸਾਨ ਵੀਰੋ ਸਭ ਨਾਲੋਂ ਗਲਤ ਅਤੇ ਘਟੀਆ ਤਰੀਕਾ। ਆਪਾਂ ਨੂੰ ਐਵੇਂ ਲੱਗਦਾ ਹੁੰਦਾ ਕਿ ਝੋਨਾ ਪੂਰਾ ਐਨ ਵਧੀਆ ਨਿਕਲਿਆ, ਇੱਦਾਂ ਨਿਕਲਿਆ, ਪਰ ਤੁਸੀਂ ਜੇ ਟਾਈਮ ਦੀ ਟਾਈਮ ਯੂਰੀਆ ਪਾਓਗੇ, ਘੱਟ ਪਾਓਗੇ, ਜ਼ਿਆਦਾ ਯੂਰੀਆ ਨਾਲ ਕੋਈ ਫਾਇਦਾ ਨਹੀਂ ਤੁਹਾਡੇ ਖੇਤ ਨੂੰ ਹੋਣਾ। ਹਾਂ, ਤੁਸੀਂ ਘੱਟ ਪਾਓਗੇ, ਸੁੱਕੀ ਜਗ੍ਹਾ 'ਚ ਪਾਤੀ ਅਤੇ ਤੁਹਾਨੂੰ ਪੂਰਾ ਫਾਇਦਾ ਵੀ ਹੋਊਗਾ ਅਤੇ ਤੁਹਾਡੀ ਫਸਲ ਦਾ ਝਾੜ ਆ ਜਿਹੜਾ ਉਹ ਵੀ ਮਤਲਬ ਸੋਹਣਾ ਆਏਗਾ। ਪਰ ਇਹ ਜਿਹੜਾ ਯੂਰੀਆ ਤੁਸੀਂ ਥੱਲੇ ਪਾ ਰਹੇ ਹੋ, ਇਹਨੇ ਵੱਧ ਤੋਂ ਵੱਧ ਪਹਿਲਾਂ ਜਦੋਂ ਝੋਨਾ ਜਿੱਥੇ 4 ਦਿਨਾਂ ਦੇ ਵਿੱਚ ਚੱਲਣਾ ਸੀ, ਉਹਨੇ ਆਪਣੇ ਪੈਰ ਲਾਣੇ ਸੀ, ਉੱਥੇ ਝੋਨਾ ਮਤਲਬ 3 ਦਿਨਾਂ ਦੇ ਵਿੱਚ ਹੀ ਪੈਰ ਕਰ ਲਏਗਾ। ਇਹ ਫਾਇਦਾ ਜ਼ਰੂਰ ਹੁੰਦਾ। ਪਰ ਜੇ ਮੈਂ ਕਹਾਂ ਕਿ ਸਾਰੀ ਫਸਲ ਤੱਕ ਹੀ ਇਹ ਯੂਰੀਆ ਦੇਵੇਗਾ, ਤਾਂ ਕਿਸਾਨ ਵੀਰੋ ਇੱਦਾਂ ਨਹੀਂ ਹੋਣਾ। ਸਾਰੇ ਕਿਸਾਨ ਵੀਰਾਂ ਨੂੰ ਮਤਲਬ ਦੁਬਾਰਾ ਯੂਰੀਆ ਜਿਹੜੀ ਉਹ ਪਾਉਣੀ ਪੈਣੀ ਹੈ, ਜਾਂ ਤਾਂ ਫਿਰ ਸਬਰ ਦਾ ਘੁੱਟ ਦੇਖ ਲੈਣ ਪੀ ਕੇ, ਹੈ ਨਾ। ਯੂਰੀਆ ਸਾਰੇ ਹੀ ਪਾਉਣਗੇ ਜਿਹਨਾਂ ਨੇ ਕੱਦੂ 'ਚ ਪਾਈ ਹੈ, ਕਿਉਂਕਿ ਨਾਲ ਵਾਲੇ ਝੋਨੇ ਵਧੀਆ ਲੱਗਣਗੇ ਇਹਨਾਂ ਨੂੰ ਅਤੇ ਆਪਣਾ ਮਾੜਾ ਲੱਗਣਾ। ਪਰ ਮੈਂ ਤਾਂ ਚਾਹੁੰਦਾ ਕਿ ਚਲੋ ਟਰਾਇਲ ਆਪਣਾ ਸਕਸੈਸਫੁਲ ਹੋਏ ਜਿਹੜੇ ਵੀ ਕਿਸਾਨ ਵੀਰ ਕਰ ਰਹੇ ਆ, ਪਰ ਇੱਦਾਂ ਹੋਣਾ ਨਹੀਂ ਆ। ਦੂਸਰੀ ਗੱਲ, ਹੁਣ ਜੇ ਆਪਾਂ ਆ ਜਾਈਏ ਮੇਨ ਪਰਮਲ ਝੋਨੇ 'ਤੇ ਤੁਸੀਂ ਦੇਖਿਆ ਹੋਵੇਗਾ ਕਿ ਉੱਪਰਲੇ ਪੱਤੇ ਜੰਗਾਲੇ ਜਿਹੇ ਗਏ ਨੇ ਪੂਰੇ ਐਨ ਥੱਲੋਂ ਤੱਕ, ਜਿਹੜੀ ਨਵੀਂ ਨੋਕ ਬਣਦੀ ਹੈ, ਜਿੱਥੇ ਝੋਨਾ ਸ਼ਾਖਾ ਬਣਾਉਣੀਆਂ ਸਟਾਰਟ ਕੀਤੀਆਂ, ਤਾਂ ਉਹਦੇ ਵਿੱਚ ਵੀ ਕੋਈ ਕੋਈ ਤਾਂ ਥੱਲੇ ਤੱਕ ਪੂਰੀ ਐਨ ਜੜ੍ਹ ਤੱਕ ਨੋਕ ਆ ਜਿਹੜੀ ਉਹ ਮੱਚੀ ਹੋਈ ਆ। ਤਾਂ ਸਭ ਨਾਲੋਂ ਵੱਡਾ ਇਹਦਾ ਇਹ ਕਾਰਨ ਆ ਕਿ ਜਿਹੜੀ ਆਪਾਂ ਪਾਣੀ ਆ ਖੇਤ ਵਿੱਚ ਪੂਰਾ ਐਨ ਖਿਲਾਰ ਕੇ ਰੱਖਿਆ ਹੋਇਆ। ਹੁਣ ਤੁਸੀਂ ਪਾਣੀ ਆ ਜਿਹੜਾ ਉਹ ਕੱਢ ਸਕਦੇ ਹੋ। ਜਿਹੜੇ ਝੋਨੇ 25 ਤਰੀਕ ਤੱਕ ਲੱਗੇ ਸੀ, ਝੋਨੇ ਵਿੱਚ ਬਾਹਲਾ ਪਾਣੀ ਹੈ ਜਿਹੜਾ, ਹਾਂ ਇਹ ਝੋਨੇ ਵਾਲੀ ਫਸਲ ਆ ਜਿਹੜੀ ਉਹ ਪਾਣੀ ਵਾਲੀ ਜ਼ਰੂਰ ਹੈ, ਪਰ ਇਹ ਵੀ ਨਹੀਂ ਕਿ ਇਹਨੂੰ ਪਾਣੀ ਨਾ ਮਿਲਿਆ ਤੇ ਇਹ ਪੂਰੀ ਖਤਮ ਆ। ਇੱਦਾਂ ਕਿਸਾਨ ਵੀਰੋ ਨਹੀਂ ਹੁੰਦਾ। ਤਾਂ ਕਰਕੇ ਪਾਣੀ ਹੁਣ ਇਹਨੂੰ ਵੱਤਰ ਦਾ ਹੀ ਲਾਓ। ਤੁਹਾਡੇ ਨਦੀਨ ਜਿਹੜੇ ਨਹੀਂ ਸੀ ਜੰਮਣੇ ਪਾਣੀ, ਮਤਲਬ ਜੇ ਸੁੱਕਦਾ ਜੰਮ ਜਾਣੇ ਸੀ, ਅਤੇ ਹੁਣ ਤੁਹਾਡੇ ਨਦੀਨ ਤਾਂ ਚਲੋ ਨਹੀਂ ਜੰਮਣੇ, ਝੋਨੇ ਲੱਗਿਆਂ ਨੂੰ 15 ਤੋਂ 20 ਦਿਨ ਆ ਜਿਹੜੇ ਹੋ ਗਏ ਆ। ਤਾਂ ਤੁਸੀਂ ਇਹ ਗੱਲ ਦਾ ਜ਼ਰੂਰ ਖਿਆਲ ਰੱਖਿਓ ਕਿ ਮਤਲਬ ਆਮ ਜਿਹੜੀ ਯੂਰੀਆ ਉਹ ਜਿਹੜੀ ਹੁਣ ਤੁਸੀਂ ਪਾਓਗੇ, ਦੂਜੀ ਕਿਸ਼ਤ ਪਾਓ ਜਾਂ ਤੀਜੀ ਕਿਸ਼ਤ ਪਾਓ, ਇਹਦਾ ਮੈਂ ਤੁਹਾਨੂੰ ਦੱਸਦਾ ਕਿ ਯੂਰੀਆ ਭਾਵੇਂ ਤੁਸੀਂ 2.5 ਬੈਗ ਹੀ ਖੇਤ ਵਿੱਚ ਪਾਓ, ਪਰ ਪਾ ਦਿਓ 15-15 ਕਿੱਲੋ ਦੀ, ਮਤਲਬ ਕਿੱਲੇ ਪਿੱਛੇ ਡੋਜ਼ ਜਾਂ 20 ਕਿੱਲੋ ਡੋਜ਼ ਬਣਾ ਕੇ ਪਾਓ, ਤਾਂ ਇਹਦੇ ਨਾਲ ਹਰ ਤੁਸੀਂ ਪੰਜਵੇਂ ਤੋਂ ਛੇਵੇਂ ਦਿਨ ਤੱਕ ਯੂਰੀਆ ਜਿਹੜੀ ਉਹ ਪਾ ਸਕਦੇ ਹੋ। ਆਮ ਲੌਂਗ ਵਰਾਇਟੀ ਹੈ ਜਿਹੜੀ, ਉਹਦੇ ਵਿੱਚ 35 ਕੁ ਦਿਨਾਂ ਤੱਕ ਤੁਸੀਂ ਲੈ ਕੇ ਜਾ ਸਕਦੇ ਹੋ ਯੂਰੀਆ, 40 ਦਿਨਾਂ ਤੱਕ ਵੀ ਚੱਲ ਜੇ ਜਿਹੜੀ ਜ਼ਿਆਦਾ ਹੀ ਲੰਮੀ ਵਰਾਇਟੀ ਹੈ, ਝੋਨਾ ਬਾਅਦ ਵਿੱਚ ਪੈਰ ਲਾਏ ਸੀ। ਪਰ ਇਹਦੇ ਤੋਂ ਅੱਗੇ ਯੂਰੀਆ ਨਾ ਖੜ੍ਹਿਓ, ਕਿਸ਼ਤ ਇਹਨੂੰ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਕਰਕੇ ਦਿੰਦੇ ਰਹੋ। ਇਹ ਨਹੀਂ ਕਿ ਇੱਕ ਵਾਰੀ 'ਚ ਆਏ ਤੇ ਪੂਰਾ ਐਨ ਇੱਕ ਕਿੱਲੇ ਦੇ ਵਿੱਚ ਬੈਗ ਪੂਰਾ ਖਿਲਾਰਤਾ, ਫਿਰ ਅੱਧਾ ਖਿਲਾਰਤਾ, ਫਿਰ ਇੱਕ ਖਿਲਾਰਤਾ। ਇੱਦਾਂ ਕਿਸਾਨ ਵੀਰੋ ਉਸ ਟਾਈਮ ਤਾਂ ਝੋਨਾ ਜ਼ਰੂਰ ਸੋਹਣਾ ਲੱਗੇਗਾ, ਪਰ ਜਦੋਂ ਇਹਦੇ 'ਚੋਂ ਯੂਰੀਆ ਦਾ ਅਸਰ ਮੁੱਕ ਗਿਆ, ਉਦੋਂ ਤੁਹਾਨੂੰ ਆਪਣਾ ਝੋਨਾ ਬਾਕੀ ਕਿਸਾਨ ਵੀਰਾਂ ਤੋਂ ਸਭ ਨਾਲੋਂ ਘੱਟ ਲੱਗਣਾ। ਅਤੇ ਜਿਹੜੇ ਜੰਗਾਲੇ ਪੱਤੇ ਨੇ, ਇਹ ਵੀ ਇਹਦੇ ਕਾਰਨ ਹੀ ਨੇ ਜਿਹੜੇ ਆਪਾਂ ਯੂਰੀਆ ਮਤਲਬ ਗਲਤ ਸਮੇਂ 'ਤੇ ਪਾਈਦਾ। ਕਈ ਵਾਰੀ ਪਾਣੀ ਪੂਰਾ ਐਨ ਤਪਿਆ ਹੁੰਦਾ, ਉਹਦੇ ਵਿੱਚ ਆਪਾਂ ਯੂਰੀਆ ਖਿੰਡਾ ਕੇ ਚੱਲ ਜੀਦਾ। ਪਹਿਲੀ ਯੂਰੀਆ ਤੁਸੀਂ ਪਾਣੀ ਦੇ ਵਿੱਚ ਪਾਣੀ ਆ, ਦੂਜੀ ਯੂਰੀਆ ਕਦੇ ਵੀ, ਇਹ ਮਤਲਬ ਮੈਂ ਤੁਹਾਨੂੰ ਕਾਰਨ ਪੱਤੇ ਪੀਲਿਆਂ ਦਾ ਦੱਸ ਰਿਹਾ, ਕਦੀ ਵੀ ਤੁਸੀਂ ਜਿਹੜੀ ਦੂਜੀ ਯੂਰੀਆ ਉਹ ਨਾ ਪਾਇਆ ਕਰੋ ਪਾਣੀ ਦੇ ਵਿੱਚ। ਉਹ ਤੁਸੀਂ ਜਦੋਂ ਚਿੱਕੜ ਜਿਹਾ ਹੋਇਆ ਉਦੋਂ ਪਾ ਕੇ ਦੇਖਿਓ, ਤੁਹਾਨੂੰ ਕਿੰਨਾ ਸੋਹਣਾ ਰਿਜ਼ਲਟ ਮਿਲਣਾ। ਸ਼ਾਮ ਨੂੰ ਯੂਰੀਆ ਪਾ ਦਿਆ ਕਰੋ ਅਤੇ ਅਗਲੇ ਦਿਨ ਸਵੇਰੇ, ਸ਼ਾਮ ਦੀ ਯੂਰੀਆ ਤੁਹਾਨੂੰ ਜ਼ਿਆਦਾ ਰਿਜ਼ਲਟ ਦੇਗੀ। ਅਗਲੇ ਦਿਨ ਤੁਸੀਂ ਪਾਣੀ ਲਾ ਦਿਓ, ਵੇਖਿਓ ਤੁਹਾਡੀ ਫਸਲ ਕਿਵੇਂ ਉੱਤੋਂ ਪੈਂਦੀ ਆਉਂਦੀ ਹੈ। ਜਿਹੜੇ ਜੰਗਾਲੇ ਪੱਤੇ ਆ, ਪਾਣੀ ਇੱਕ ਵਾਰੀ ਪੂਰਾ ਸੁਕਾ ਦਿਓ। ਇਹ ਵੀ ਨਹੀਂ ਕਿ ਅੱਜ ਸੁਕਾਇਆ ਪੂਰਾ ਪਾਣੀ ਅਤੇ ਅਗਲੇ ਦਿਨ ਤੁਸੀਂ ਪਾਣੀ ਲਾ ਦਿੱਤਾ, ਅੱਧਾ ਨਾ ਕਰਿਓ ਕਿਸਾਨ ਵੀਰੋ। ਪਾਣੀ ਜੇ ਤੁਸੀਂ ਸੁਕਾਉਣਾ ਆਪਣੇ ਖੇਤ 'ਚੋਂ, ਘੱਟ ਤੋਂ ਘੱਟ ਵੀ 4 ਦਿਨ ਖੇਤ ਨੂੰ ਪਾਣੀ ਹੈ ਜਿਹੜਾ ਉਹ ਨਾ ਲਾਇਓ, ਭਾਵੇਂ ਜੇ ਤੁਹਾਡੇ ਖੇਤ ਉੱਚੇ ਆ, ਅਤੇ ਜੇ ਨੀਵੇਂ ਆ ਤਾਂ ਫਿਰ ਤੁਸੀਂ ਹੋਰ ਅੱਗੇ ਆ ਜਿਹੜਾ ਉਹ ਪਾਣੀ ਲੈ ਕੇ ਜਾ ਸਕਦੇ ਹੋ। ਇਹਦੇ ਨਾਲ ਜਿਹੜੇ ਜੰਗਾਲੇ ਪੱਤੇ ਆ ਉਹ ਪੂਰੇ ਠੀਕ ਹੋ ਜਾਣਗੇ। ਅਤੇ 33% ਵਾਲੀ zinc ਤੁਸੀਂ ਜਿਹੜਾ ਤੁਹਾਡਾ ਝੋਨਾ 20 ਕੁ ਦਿਨਾਂ ਦਾ ਹੋਇਆ, ਸ਼ਾਖਾਵਾਂ ਮਤਲਬ ਬਣਾ ਰਿਹਾ ਇਸ ਟਾਈਮ, ਜਾਂ 15 ਤੋਂ ਤੁਸੀਂ ਕਹਿ ਲਓ ਕਿ ਮਹੀਨੇ ਦੇ ਵਿਚਕਾਰ, ਇਹਦੇ ਵਿੱਚ ਤੁਸੀਂ 33% ਵਾਲੀ zinc ਹੈ ਜਿਹੜੀ ਉਹ ਪਾ ਸਕਦੇ ਹੋ। ਇਹ ਵੀ ਜ਼ਿਆਦਾ ਡੋਜ਼ ਹੈ ਇਹਦੀ ਨਹੀਂ ਪਾਣੀ, ਕਿੱਲੇ ਪਿੱਛੇ 5 ਕੁ ਕਿੱਲੋ ਪਾ ਦਿਓ ਅਤੇ ਐਨ ਵਧੀਆ ਹੋ ਜਾਏਗਾ। ਹੋਰ ਕੋਈ ਪ੍ਰੋਡਕਟ ਹੈ ਜਿਹੜਾ ਉਹ ਨਾ ਵਰਤੋ।
ਕੋਈ ਲੋਹਾ ਤੱਤ ਨਾ ਅਜੇ ਤੱਕ ਪਾਓ, ਅਜੇ ਕੋਈ ਪ੍ਰੋਬਲਮ ਆ ਜਿਹੜੀ ਉਹ ਨਹੀਂ ਆਉਣੀ। ਹਾਂ, ਲਾਸਟ ਵਿੱਚ ਜੇਕਰ ਆਉਂਦੀ ਆ, ਉਦੋਂ ਸਪਰੇਅ ਆਪਾਂ ਲੋਹੇ ਵਾਲੇ ਤੱਤ ਦੀ ਜ਼ਰੂਰ ਕਰ ਸਕਦੇ ਹਾਂ, ਹੁਣ ਪਰ ਨਾ ਕਰਿਓ। ਅੱਗੇ ਗੱਲ ਆ ਗਈ ਬਾਸਮਤੀ ਦੀ। ਕਿਸਾਨ ਵੀਰੋ, ਇਸ ਵਾਰ ਸਭ ਤੋਂ ਜ਼ਿਆਦਾ ਝੰਡਾ ਰੋਗ ਆ ਬਾਸਮਤੀ 'ਚ। ਕਿਸਾਨ ਵੀਰਾਂ ਨੇ ਪਿਛਲੀ ਵਾਰੀ ਜਿਹੜੇ ਆਪਣੇ ਏਰੀਆ ਦੇ ਨੇ ਕਾਫੀ ਮੁਨਾਫਾ ਮਤਲਬ ਖੱਟਿਆ ਸੀ ਕਿ ਆਮ ਝਾੜ ਵੀ ਇਹਦਾ 22, 23, 24, 25 ਤੱਕ ਚੱਲ ਗਿਆ ਸੀ, 25 ਤੋਂ ਵੀ ਕਈਆਂ ਦਾ ਟੱਪ ਗਿਆ ਸੀ ਅਤੇ ਰੇਟ ਆ ਜਿਹੜਾ ਤਾਂ ਵੀ ਸੋਹਣਾ ਲੱਗ ਗਿਆ ਸੀ, ਮਤਲਬ 32-3300 ਰੁਪਈਆ ਰੇਟ ਆ ਜਿਹੜਾ ਉਹ ਲੱਗ ਗਿਆ ਸੀ। ਅਤੇ ਤੁਸੀਂ ਆਪ ਦੇਖੋ ਕਿ ਉਹਨਾਂ ਨੂੰ ਆਮ ਝੋਨੇ ਨਾਲੋਂ ਵਧੀਆ ਲੱਗਾ ਏ, ਤਾਂ ਕਰਕੇ ਲਾਏ ਵੀ ਪਿਛਲੀ ਵਾਰ ਅਗੇਤੇ ਸੀ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਪਿਛਲੀ ਵਾਰੀ ਮੌਸਮ ਸ਼ਾਂਤ ਸੀ, ਇਸ ਵਾਰ ਮੌਸਮ ਬਹੁਤ ਗਰਮ ਸੀ, ਉਹਦੇ ਕਾਰਨ ਇਸ ਵਾਰੀ ਇੰਨਾ ਕੁ ਝੰਡਾ ਰੋਗ ਆਇਆ ਆਪਣੇ ਏਰੀਏ ਦੇ ਵਿੱਚ, ਕਾਫੀ ਜ਼ਿਆਦਾ ਜਿਹੜੀ ਵਾਹੀ ਗਈ ਆ ਮਤਲਬ ਉਹਦੀ ਫਸਲ 1692 ਦੀ ਅਤੇ 1509 ਦੀ। ਹੋਰ ਵੀ ਬਾਸਮਤੀਆਂ ਸਾਰੀਆਂ ਜਿਹਨਾਂ ਨੇ ਆਪਣੇ ਇੱਧਰ 1401 ਤੋਂ ਚਲੋ ਨਹੀਂ ਲੱਗਦਾ, ਜਿਹੜਾ 1718 ਲਾਈ ਆ ਜਾਂ ਕੋਈ ਹੋਰ ਕਿਸਮ ਲਾਈ ਆ, ਸਾਰਿਆਂ ਦੇ ਵਿੱਚ ਹੀ ਇਸ ਵਾਰ ਝੰਡਾ ਰੋਗ ਬਹੁਤ ਜ਼ਿਆਦਾ ਆ ਅਤੇ ਸਾਰੇ ਇਸ ਟਾਈਮ ਕਲਪੇ ਹੋਏ ਨੇ। ਇਹ ਸਿਰਫ ਅਤੇ ਸਿਰਫ ਤੁਹਾਡੀ ਗਲਤੀ ਹੈ ਜਿਹੜੀ ਤੁਸੀਂ ਮਤਲਬ ਬਾਸਮਤੀ ਆਪਣੇ ਜੂਨ ਮਹੀਨੇ ਲਾ ਦਿੰਦੇ ਹੋ। ਘੱਟ ਤੋਂ ਘੱਟ ਵੀ 10 ਤਰੀਕ ਤੱਕ ਯੂਰੀਆ ਜਿਹੜੀ ਮਤਲਬ ਜੁਲਾਈ ਦੀ ਉੱਥੇ ਤੱਕ ਹੀ ਮਤਲਬ ਉਹ ਕਰਿਆ ਕਰੋ, ਬਾਸਮਤੀ ਲਾਇਆ ਕਰੋ। ਇਹ ਤੋਂ ਜੇਕਰ ਤੁਸੀਂ ਜ਼ਿਆਦਾ ਅੱਗੇ ਲੇਟ ਵੀ ਲੈ ਕੇ ਜਾਂਦੇ ਹੋ ਤਾਂ ਉਹਦੇ ਨਾਲ ਵੀ ਤੁਹਾਡਾ ਝਾੜ ਘਟੇਗਾ। 10 ਮਤਲਬ ਤੁਸੀਂ ਕਹਿ ਦਿਓ ਕਿ ਇੱਕ ਹਫ਼ਤਾ 10 ਤਰੀਕ ਤੋਂ ਪਹਿਲਾਂ ਉਦੋਂ ਸਟਾਰਟ ਕਰ ਦਿਓ, 10 ਤਰੀਕ ਤੱਕ ਜਿੰਨੀ ਮਤਲਬ ਲਾਣੀ ਹੈ ਬਾਸਮਤੀ ਉਹ ਲਾ ਦਿਓ। ਜੇ ਅੱਗੇ ਖੜੋਗੇ ਝਾੜ ਤਾਂ ਵੀ ਘਟੇਗਾ, ਜੇ ਪਹਿਲਾਂ ਲਾਓਗੇ ਫਿਰ ਤਾਂ ਚਲੋ ਬਿਮਾਰੀਆਂ ਆਉਣੀਆਂ ਹੀ ਆਉਣੀਆਂ, ਉਦੋਂ ਲਾਸਟ 'ਤੇ ਜਾ ਕੇ ਮੌਸਮ ਵੀ ਖਰਾਬ ਹੁੰਦਾ, ਫਿਰ ਤੁਹਾਡੀ ਨੈਕ ਬਲਾਸਟ ਕਰਨੀ ਹੈ ਜਾਂ ਮੁੰਜਰ ਥੱਲੇ ਨੂੰ ਟੁੱਟ ਕੇ ਹੋਣੀ ਆ, ਝਾੜ ਤੁਹਾਡਾ ਪੂਰਾ ਨਹੀਂ ਆਉਣਾ, ਫੋਕ ਜ਼ਿਆਦਾ ਬਣ ਜਾਣੀ ਆ। ਸੋ ਇਹ ਗੱਲ ਮੈਂ ਤੁਹਾਨੂੰ ਫੇਰ ਦੱਸਦਾ ਕਿ ਜਿਹਨਾਂ ਦੇ ਝੰਡਾ ਰੋਗ ਪੈ ਚੁੱਕਾ, ਪਨੀਰੀ ਤੁਹਾਡੇ ਕੋਲ ਪਹਿਲੀ ਪਈ ਹੋਈ ਆ ਤੇ ਚੰਗੀ ਤਰ੍ਹਾਂ ਖੇਤ ਨੂੰ ਸੁਕਾਓ ਪਹਿਲਾਂ ਪੂਰਾ ਐਨ ਰੀਝ ਨਾਲ, ਯੂਰੀਆ ਘੱਟ ਪਾਓ। ਯੂਰੀਆ ਬਹੁਤ ਵੱਡਾ ਨੁਕਸਾਨ ਬਾਸਮਤੀ 'ਚ ਕਰਦੀ ਹੈ, ਇਹਦੇ ਨਾਲ ਝੰਡਾ ਰੋਗ ਤੁਹਾਡਾ ਵਧੇਗਾ ਹੀ, ਘਟਣਾ ਨਹੀਂ ਹੈ। ਤੁਹਾਨੂੰ ਇਹ ਨਹੀਂ ਕਿ ਹਾਂ ਵੀ ਝੋਨਾ ਜਲਦੀ ਜਲਦੀ ਬੂਟਾ ਕਰ ਜੇ, ਇਹਨੂੰ ਮੱਲ ਲਏ, ਮਤਲਬ ਲੁਕਾ ਲਏ ਅਤੇ ਜਿਹਦੇ ਨਾਲ ਤੁਹਾਡੀ ਫਸਲ ਆ ਜਿਹੜੀ ਉਹ ਸੋਹਣੀ 11 21 ਦੀ ਲੱਗਣ ਲੱਗ ਪਈ। ਯੂਰੀਆ ਜਦੋਂ ਵੀ ਤੁਸੀਂ ਪਾਓਗੇ ਤੁਹਾਡਾ ਨੁਕਸਾਨ ਹੀ ਹੋਣਾ। ਯੂਰੀਆ ਘੱਟ ਰੱਖੋ, ਡੋਜ਼ 15 ਕਿੱਲੋ ਦੀ ਪਾ ਦਿਓ ਭਾਵੇਂ, ਪਰ ਹਾਂ ਪਾਓ ਲੌਂਗ ਟਾਈਮ, ਮਤਲਬ ਭਾਵੇਂ 5 ਵਾਰੀ ਪਾ ਦਿਓ, 6 ਵਾਰੀ ਪਾ ਦਿਓ। ਇਹ ਨਹੀਂ ਕਿ ਇੱਕੋ ਦੋ ਵਾਰੀ ਯੂਰੀਆ ਖਿਲਾਰ ਕੇ ਡੇਢ ਡੇਢ ਬੋਰੀ ਕਿੱਲੇ ਦੇ ਵਿੱਚ ਚੱਲ ਗਏ ਜੋ ਜੀ ਆਪਾਂ 3 ਬੋਰੀਆਂ ਯੂਰੀਆ ਦੀਆਂ ਪਾਤੀਆਂ। ਉੱਥੇ ਤੁਸੀਂ ਡੇਢ ਬੋਰੀ ਦੀ ਜਗ੍ਹਾ ਜੇ ਤੁਸੀਂ 20 ਕਿੱਲੋ ਵੀ ਪਾ ਦਿੰਦੇ ਤਾਂ ਵੀ ਤੁਹਾਡਾ ਰਿਜ਼ਲਟ ਆ ਜਿਹੜਾ ਉਹ ਤੁਹਾਨੂੰ ਇਹਦੇ ਨਾਲ ਸੋਹਣਾ ਮਿਲਣਾ ਸੀ। ਤਾਂ ਕਰਕੇ ਸ਼ਾਮ ਦੀ ਟਾਈਮ ਯੂਰੀਆ ਪਾਣੀ ਹੈ ਅਤੇ ਜਿਹੜੀ ਬਾਸਮਤੀ ਆ ਉਹਦੇ ਵਿੱਚ ਯੂਰੀਆ ਹੁਣ ਜਿੰਨੇ ਦੇਰ ਤੱਕ ਮੌਸਮ ਹੋਰ ਠੰਡਾ ਨਹੀਂ ਹੁੰਦਾ, ਮੀਂਹ ਜ਼ਿਆਦਾ ਨਹੀਂ ਪੈਂਦੇ, ਉਨੀ ਦੇਰ ਤੱਕ ਤੁਸੀਂ ਬਾਸਮਤੀ ਦੇ ਵਿੱਚ ਜਿਹੜਾ ਪਾਣੀ ਆ ਉਹ ਵੱਤਰ ਦਾ ਲਾ ਕੇ, ਇਹ ਨਹੀਂ ਕਿ ਪਾਣੀ ਖੜ੍ਹਾ ਰੱਖਿਓ, ਵੱਤਰ ਦਾ ਪਾਣੀ ਲਾ ਕੇ ਤਾਂ ਇੱਕ ਇੱਥੇ ਨੈਵੋਲੈਕਟ ਸ਼ਾਇਦ ਉਹਦੀ ਸਪਰੇਅ ਆਉਂਦੀ ਹੈ, ਪਰ ਇਹਦੇ ਵਿੱਚ ਝੰਡਾ ਰੋਗ ਜੇਕਰ ਆ ਜਾਂਦਾ ਇਹਦਾ ਕੋਈ ਤੁਹਾਡੇ ਖੇਤ ਵਿੱਚ ਇਲਾਜ ਨਹੀਂ ਹੈ। ਇਹਦਾ ਬੂਟਾ ਜ਼ਰੂਰ ਤੁਸੀਂ ਜਿੱਥੇ ਤੁਹਾਨੂੰ ਲੱਗਦਾ ਕਿ ਇਹਨੂੰ ਝੰਡਾ ਰੋਗ ਆ ਗਿਆ, ਉਹਨੂੰ ਪੁੱਟ ਕੇ ਕਿਸੇ ਖੇਤ ਦੀ ਇੱਕ ਪਾਸੇ ਮਤਲਬ ਜਾਂ ਪਹੀ ਦੇ ਵਿੱਚ ਨੱਪ ਸਕਦੇ ਹੋ, ਇਹਦੇ ਨਾਲ ਰੋਗ ਤੁਹਾਡਾ ਘਟੇਗਾ, ਵੱਧਦਾ ਨਹੀਂ। ਅਤੇ ਆਮ ਜੇ ਤੁਹਾਡੇ ਕੋਲ ਪਨੀਰੀ ਹੈ ਤੇ ਵਿੱਚ ਤੁਸੀਂ ਠੋਕ ਸਕਦੇ ਹੋ। ਇਹ ਨਾ ਸੋਚਿਓ ਕਿ ਜੇ ਮੰਨ ਲਓ ਅੱਧੀ ਸੁੱਕ ਵੀ ਗਈ, ਕਈ ਵਾਰੀ ਕਿਸਾਨ ਵੀਰ ਸੋਚਦੇ ਇੰਨੇ ਬੂਟੇ ਅੱਧੀ ਸੁੱਕ ਵੀ ਗਈ, ਅੱਧੇ ਹੈਗੇ ਆ, ਸਾਡਾ ਝਾੜ ਆ ਜਾਣਾ। ਪਰ ਨਹੀਂ ਜੀ, ਝਾੜ ਪਲਾਂਟ ਪੋਪੂਲੇਸ਼ਨ 'ਤੇ ਹੀ ਆਉਂਦਾ, ਜਿੱਦਾਂ ਦੀ ਤੁਹਾਡੀ ਪਲਾਂਟ ਪੋਪੂਲੇਸ਼ਨ ਹੋਏਗੀ ਝਾੜ ਤੁਹਾਡਾ ਉਵੇਂ ਦਾ ਹੀ ਆਉਣਾ। ਸੋ ਇਹ ਖੇਤ ਦੇ ਵਿੱਚ ਬੂਟਿਆਂ ਦੀ ਗਿਣਤੀ ਨਾ ਘਟਣ ਦਿਓ। ਪਨੀਰੀ ਤੁਸੀਂ ਭਾਵੇਂ ਮਤਲਬ ਹੋਰ ਲਾ ਦਿਓ ਝੋਨੇ ਦੇ ਵਿੱਚ, ਪਰ ਬੂਟਿਆਂ ਦੀ ਗਿਣਤੀ ਹੈ ਜਿਹੜੀ ਉਹ ਨਾ ਕੱਟਣ ਦਿਓ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।